ਮੇਰੀ ਬੇਟੀ ਨੂੰ ਚਲੋ ਵੈਨ ਡਰਾਈਵਰ ਸਾਨੂੰ ਪੂਨ ਵੱਧ ਛੱਡਣ ਆਇਆ ਸੀ ਜਦੋਂ ਸਾਰੇ ਬੱਚਿਆਂ ਨੂੰ ਛੱਡਣ ਤੋਂ ਬਾਅਦ ਮੇਰੀ ਬੇਟੀ ਇਕੱਲੀ ਰਹਿ ਗਈ ਸੜੇ ਨੇ ਵੈਨ ਡਰਾਈਵਰ ਨੇ ਮੇਰੀ ਬੇਟੀ ਨਾਲ ਛੇੜਖਾਨੀ ਕੀਤੀ ਜੇ ਜੇ ਪ੍ਰਸ਼ਾਸਨ ਮੁਰਦਾਬਾਦ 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 ਇਹ ਬੱਚਾ ਇਕੱਲਾ ਇਹ ਭੈਂਦੀਆਂ ਦਾ ਬੱਚਾ ਨਹੀਂ ਹੈ ਇੱਕ ਇੱਕ ਵੱਡੇ ਦਾ ਬੱਚਾ ਨਹੀਂ ਹੈ ਇਹ ਬੱਚਾ ਕਿਸੇ ਦਾ ਵੀ ਹੋ ਸਕਦਾ ਹੈ ਇਹ ਜੱਤੀ ਨਾ ਦਾ ਅਸੀਂ ਦਵਾਗੇ ਇਹ ਜੱਤੀ ਬਿਲਕੁਲ ਨਾ ਇਨਸਾਫੀ ਹੈ ਹਏ ਹਏ ਹਾਏ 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 ਜਿਹੜਾ ਉਹ ਹਰਕਤ ਕਰਨ ਵਾਲਾ ਬੰਦਾ ਜਿਹੜਾ ਉਹ ਗ੍ਰਿਫਤਾਰ ਹੋ ਗਿਆ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਪਰ ਜਿਹੜੇ ਸਕੂਲ ਵਾਲਿਆ ਇਹਨਾਂ ਦੇ ਕੰਨ ਦੇ ਉੱਤੇ ਇੱਕ ਜੂਨ ਹੀ ਸਰਤੀ ਇਹਨਾਂ ਨੇ ਮਤਲਬ ਇਹਨਾਂ ਦਾ ਮਤਲਬ ਸਿਰਫ ਥੋੜੇ ਪੰਜਾਬ ਦਾ ਪੈਸਾ ਲੁੱਟਣ ਤੇ ਆ ਤੇ ਕਿਸਾ ਭਰਾਉਣ ਤੇ ਆ ਇਹਨਾਂ ਨੂੰ ਥੋੜੇ ਬੱਚਿਆਂ ਨਾਲ ਇਤੋਂ ਪਤਾ ਲੱਗਦਾ ਵੀ ਕੋਈ ਵੀ ਲਗਾਓ ਨਹੀਂ ਕਿੰਨਾ ਰੋਂਦੀ ਰੋਂਦੀ ਤਾਂ ਹਾਂ ਕੋਈ ਹਾਂ ਕੀ ਬੁਰਾ ਹਾਲ ਸੀ ਬੱਚੇ ਦਾ ਮੈਨੂੰ ਫੋਨ ਆਇਆ ਮਮਾ ਮੇਨਾਂ ਵੈਨ ਡਰਾਈਵਰ ਨੇ ਇਹ ਕੰਮ ਕਰਦਾ ਆਪਾਂ ਸਕੂਲ ਕਹਿੰਦੇ ਕਿ ਮਾਪੇ ਬਣਾ ਲੋ ਵੱਧ ਹੁੰਦਾ ਸਕੂਲ ਤੇ ਉਹਦਾ ਡਰਾਈਵਰ ਵੀ ਬੱਚੇ ਨਾਲ ਛੇੜਖਾਡੀ ਕਰੇ ਇੱਕ ਮਸਲੇ ਸਕੂਲ ਕਹਿੰਦਾ ਕਿ ਬਸਾ ਪ੍ਰਾਈਵੇਟ ਹੈ ਤੇ ਦੂਸਰੇ ਪਾਸੇ ਆ ਉਹਨਾਂ ਦਾ ਸਕੂਲ ਦਾ ਨਾਮ ਲਗਾਈ ਬਟਾ ਇਹ ਕਿੱਥੋਂ ਦਾ ਇਨਸਾਫ ਹੈ ਚਰਨਰ ਟੀਚਰ ਨੂੰ ਜਿਹੜਾ ਮਾਪੇ ਹੋ ਸਮਝਦੇ ਆ ਆਪਾਂ ਕਹਿੰਦੇ ਆ ਵੀ ਬੱਚਿਆਂ ਦਾ ਜਨਮ ਦੇਣ ਵਾਲਾ ਮਾਪੇ ਮਾਪੇ ਪਹਿਲਾਂ ਹੁੰਦਾ ਜਿਹੜੇ ਟੀਚਰ ਹੁੰਦੇ ਨੇ ਗੁਰੂ ਹੁੰਦੇ ਨੇ ਇਹ ਇਹ ਦੂਜੇ ਮਾਪੇ ਆ ਜਿਹੜੇ ਬੱਚਿਆਂ ਦੀ ਪਾਲਣਾ ਪੋਸਣਾ ਕਰਦੇ ਆ ਤੇ ਉਹਨਾਂ ਨੇ ਬੱਚੇ ਨਾਲ ਐਡਾ ਹਾਦਸਾ ਹੋਣ ਦੇ ਬਾਵਜੂਦ ਬੱਚੇ ਦਾ ਇੱਕ ਪਤਾ ਤੱਕ ਨਹੀਂ ਲਿਆ ਤੇ ਪਿਛਲੇ ਦਿਨ ਇੱਕ ਜੀਵਿਤ ਫੁੱਲ ਜਿਹੜੀ ਲੜਕੀ ਫੜਦੀ ਸੀ ਤੇ ਉਹਦੇ ਨਾਲ ਜਿਹੜਾ ਡਰਾਈਵਰ ਸੀਗਾ ਵੈਨ ਦਾ ਉਹਦੇ ਵੱਲੋਂ ਕੋਈ ਛੇੜਛਾਹੀ ਵਗੈਰਾ ਸੀ ਜਿਹੜੇ ਅਲੀਗੇਸ਼ਨ ਸੀਗੇ ਉਸ ਸੰਬੰਧੀ ਜਿਹੜੀ ਹੈਗੀ ਐਫ ਆਈ ਆਰ ਥਾਣਾ ਸਰਮਲ ਵਿੱਚ ਅ ਦਰਜ ਹੋ ਗਿਆ ਉਹਦੀ ਜਿਹੜੀ ਤਸਵੀਰ ਸੰਮਲ ਵਿੱਚ ਲਿਆਂਦੀ ਜਾ ਰਹੀ ਹੈ ਇਹ ਕੀ ਕਾਰਨ ਕੀ ਐਗਿਟੇਸ਼ਨ ਕਰ ਰਹੇ ਹੋ ਸਕੂਲ ਦੇ ਬਾਹਰੋਂ ਤੁਸੀਂ ਇਸੀ ਘਟਨਾ ਕੀ ਗੱਲ ਹੈ ਸਰ ਇਹ ਨਾ 13 ਤਰੀਕ ਦੀ ਗੱਲ ਹੈ ਜੀ ਮੇਰੀ ਬੇਟੀ ਸੰਜੇ ਵੀ ਸਕੂਲ ਬਟਿੰਡਾ ਫੇਸ ਤੋਂ ਵਿੱਚ ਪੜ੍ਹਦੀ ਹੈ ਜੀ ਤਾਂ ਬੇਟੀ ਸੰਜੇ ਵੀ ਸਕੂਲ ਬਟਿੰਡਾ ਵਿੱਚ ਪੜ੍ਹਦੀ ਹੈ ਜੀ ਸਰ ਮੇਰੀ ਬੇਟੀ ਨੂੰ ਜਦੋਂ ਵੈਨ ਡਰਾਈਵਰ ਸਾਨੂੰ ਸਕੂਲੋਂ ਬਾਅਦ ਛੱਡਣ ਆਇਆ ਤਾਂ ਜਦੋਂ ਸਾਰੇ ਬੱਚਿਆਂ ਨੂੰ ਛੱਡਣ ਤੋਂ ਬਾਅਦ ਮੇਰੀ ਬੇਟੀ ਇਕੱਲੀ ਰਹਿ ਗਈ ਸਰ ਇਹਨੇ ਵੈਨ ਡਰਾਈਵਰ ਨੇ ਮੇਰੀ ਬੇਟੀ ਨਾਲ ਛੇੜਖਾਨੇ ਕੀ ਪਰ ਉਸ ਤੋਂ ਬਾਅਦ ਸਰ ਮੇਰੀ ਬੇਟੀ ਨੇ 247 252 ਦੇ ਨੀਅਰ ਅਬਾਊਟ ਮੈਨੂੰ ਕਾਲ ਕੀਤੀ ਸਰ ਮੈਂ ਅੰਦਰ ਜੌਬ ਤੇ ਸੀਗੀ ਸਰ ਮੈਨੂੰ ਫੋਨ ਚੱਕ ਨਹੀਂ ਹੋਇਆ ਫਿਰ ਜਦੋਂ ਮੈਂ ਬੇਟੀ ਨੂੰ ਬੈਕ ਫੋਨ ਕੀਤੀ ਤਾਂ ਉਹ ਰੋਂਦੀ ਰੋਂਦੀ ਤਾਂ ਹਾਂ ਕੋ ਹਾਂ ਕਿ ਬੁਰਾ ਹਾਲ ਸੀ ਬੱਚੇ ਦਾ ਮੈਨੂੰ ਫੋਨ ਆਇਆ ਮਮਾ ਮੇਨਾਂ ਵੈਨ ਡਰਾਈਵਰ ਨੇ ਇਹ ਕੰਮ ਕਰਦਾ ਸੰਨਾਂ ਨੂੰ ਕਿਹਾ ਵੀ ਤੁਕ ਜਾ ਬਿੱਤਾ ਤੈਨੂੰ ਪਾਪਾ ਨੂੰ ਭੇਜਦੀ ਆ ਮੈਂ ਵੀ ਆਪਾਂ ਆਉਨੇ ਆ ਸਰ ਜਦੋਂ ਮੈਂ ਆਈ ਮੈਂ ਆਦੇ ਬੱਚੇ ਨੂੰ ਕੰਟਰੋਲ ਕੀਤਾ ਗੱਲ ਨਾ ਲਾਇਆ ਪਿਆਰ ਨਾ ਕੀਤਾ ਫਿਰ ਸਰ ਨੈਕਸਟ ਮੈਂ ਫਰਮਲ ਥਾਣਾ ਚਲੀ ਗਈ ਸੀ ਫਰਮਲ ਥਾਣਾ ਤੇ ਪੁਲਿਸ ਐਨੇ ਮੈਨੂੰ ਪ੍ਰੋਪਰ ਕੋਆਪਰੇਟ ਕੀਤਾ ਮੈਂ ਪ੍ਰਸ਼ਾਸਨ ਤੇ ਕੋਈ ਨਹੀਂ ਉਹ ਕਹੂੰਗੀ ਮੈਨੂੰ ਕੋਆਪਰੇਟ ਨਹੀਂ ਕੀਤਾ ਪ੍ਰੋਪਰ ਕੋਆਪਰੇਟ ਕੀਤਾ ਗਿਆ ਸਰ ਮੈਨੂੰ ਉਹਨਾਂ ਨੇ ਬੈਂਕ ਮਾਲਕ ਨੇ ਤੇ ਵੈਨ ਐਸੋਸੀਏਸ਼ਨ ਨੇ ਨਾਲ ਦੇ ਨੰਬਰ ਰੈਸਿਪਟ ਆਤਾ ਜੀ ਸਰ ਉਸ ਤੋਂ ਬਾਅਦ ਜਦੋਂ ਮੈਂ ਫੀ ਹੋ ਗਏ ਐਸਆਈਆਰ ਪ੍ਰੋਫੈਸ ਤੋਂ ਆਪਦੇ ਸਟੇਟਮੈਂਟਸ ਵਗੈਰਾ ਦੇਣ ਤੋਂ ਬਾਅਦ ਜਦੋਂ ਸਕੂਲ ਨੂੰ ਇਨਫੋਰਮ ਕਰਨਾ ਚਾਇਆ ਵੀ ਮੈਂ ਹੁਣ ਚਲੋ ਸਕੂਲ ਨੂੰ ਇਨਫੋਰਮ ਕਰਦੀ ਆਂ ਸਰ ਪਹਿਲਾਂ ਮੇਰੀ ਹਿੰਦੂ ਮੈਮ ਨਾਲ ਗੱਲ ਹੋਈ ਹਿੰਦੂ ਮੈਮ ਨੇ ਸਿਰ ਮੈਨੂੰ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਮੈਮ ਬੱਚੇ ਨਾਲ ਗਲਤ ਹੋਇਆ ਕੋਈ ਗੱਲ ਨਹੀਂ ਜੀ ਅਸੀਂ ਤੁਹਾਡੇ ਨਾਲ ਖੜੇ ਆਂ ਤੁਸੀਂ ਨਾ ਕੋਆਰਡੀਨੇਟਰ ਮੈਮ ਨੂੰ ਇਨਫੋਰਮ ਕਰ ਦਿਓ ਸਰ ਜਦੋਂ ਮੈਂ ਅਰਚਨਾ ਮੈਮ ਕੋਆਰਡੀਨੇਟਰ ਨੂੰ ਫੋਨ ਕੀਤਾ ਸਰ ਅਰਚਨਾ ਮੈਮ ਦੀ ਕੋਈ ਛੇਤੀ ਮੈਂ ਪਹਿਲਾਂ ਤਾਂ ਸਰ ਇਹ ਫੋਨ ਨਹੀਂ ਚੱਕਦੀਆਂ ਮੈਮ ਇਹਨਾਂ ਨੂੰ ਮੈਸੇਜ ਛੱਡਨੇ ਪੈਂਦੇ ਆ ਵੀ ਸਾਡੀ ਇੱਕ ਗੱਲ ਸੁਣ ਲਓ ਜੀ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਸਰੇ ਅੱਧੇ ਘੰਟੇ ਬਾਅਦ ਜਦੋਂ ਮੈਸੇਜ ਛੱਡਣ ਤੋਂ ਬਾਅਦ ਅੱਧਾ ਘੰਟਾ 15 ਮਿੰਟ ਬਾਅਦ ਮੈਂ ਦੁਬਾਰਾ ਕਾਲ ਕੀਤੀ ਜੀ ਤੇ ਫਿਰ ਇਹਨਾਂ ਨੇ ਮੈਮ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਤਾਂ ਬੜਾ ਰੂਡ ਬੀਹੇਵੀਅਰ ਸੀ ਕੀ ਆ ਹੋਇਆ ਮੈਂ ਕਿਹਾ ਮੈਮ ਵੀ ਬੱਚੇ ਨਾਲ ਮੇਥੇ ਆਪਣੀ ਹੋ ਗਈ ਮੈਂ ਤਾਂ ਕਾਫਰ ਵਰਡਸ ਨਹੀਂ ਦਸੇ ਗਏ ਮੈਂ ਕਿਹਾ ਜੋ ਜੈਂਸ ਕਰਦੇ ਹੁੰਦੇ ਨੇ ਮੇਰੇ स्कूल इना स्टेटमेंट फर्स्ट आई वैना प्राइवेट ने स्कूल तो का कोई लेना देना नहीं है मैं मैम मैं पता वैना प्राइवेट है कोई गल नहीं पर फिर भी मेरा इनफॉर्म करना बनता से बच्चे का काम है मेरा बनता से इनफॉर्म करना हम दसो जी करा कल आ जाना फादर से मिल जाना ऐसे कैसे कदी है ऐसे कैसे लोग है बस ये कह के सर मैम ने फोन कर दी ਸਰ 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 ਦਾ ਬਾਤ ਮੈਂ ਤੇ ਹੁਣ ਇੱਕ ਪੁੱਛੀ ਤੇ ਜੇ ਕੰਦੇ ਸਰ ਵੀ ਗੱਲ ਨਾਲ ਪ੍ਰਾਈਵੇਟ ਨੇ ਵੈਨਾਂ ਦੀ ਪ੍ਰੋਮੋਸ਼ਨ ਦਾ ਪੂਰੀ ਕਰ ਰਹੇ ਹੈ ਵੈਨਾਂ ਇਹਨਾਂ ਦਾ ਨਾਮ ਲੈ ਕੇ ਸਾਰੇ ਬਟਿੰਡੇ ਵਿੱਚ ਘੁੰਮਦੀਆਂ ਫਿਰਦੀਆਂ ਨੇ ਇਹਨਾਂ ਦੀ ਪ੍ਰੋਮੋਸ਼ਨ ਹੋ ਰਹੀ ਹੈ ਜਿੱਥੇ ਪ੍ਰੋਮੋਸ਼ਨ ਦਾ ਨਾਮ ਹੈ ਉੱਥੇ ਤਾਂ ਜੀ ਤੁਹਾਡਾ ਸਕੂਲ ਹੈ ਜਿੱਥੇ ਜੇ ਜ਼ਿੰਮੇਵਾਰੀ ਦਾ ਨਾਮ ਹੈ ਉੱਥੇ ਸਾਡਾ ਸਕੂਲ ਹੈ ਨਹੀਂ ਨਹੀਂ ਜਿੰਮੇਵਾਰੀ ਛੱਡਦੇ ਸਰ ਜਮਾ ਨਾ ਜ਼ਿੰਮੇਵਾਰੀ ਛੱਡਦੇ ਅਸੀਂ 3 ਸਾਲ ਦਾ ਦਾ ਬਲੂਂਗੜਾ ਸਾਡੇ 3 ਸਾਲ ਦਾ ਛੱਡਦੇ ਆ ਸਰ ਇਹਨਾਂ ਕੋਲ ਬੱਚੇ ਨੂੰ ਪੂਰਾ ਬੋਲਣਾ ਵੀ ਨਹੀਂ ਆਉਂਦਾ ਹੁੰਦਾ ਅਸੀਂ ਇਹਨਾਂ ਕੋਲੇ ਛੱਡਦੇ ਆ ਸਰ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਬੱਚੇ ਦਾ ਹਾਲ ਪੁੱਛਣ ਏਹ ਮੰਗ ਕੀ ਕਰਦੇ ਸੀ ਸਰ ਮੇਰੀ ਮੰਗ ਇਹ ਹੀ ਹੈ ਵੀ ਅਧਿਆਪਨਾ ਮੈਮ ਰਿਤਨ ਚ ਅਪੋਲੋਜਾਈਜ਼ ਕਰਨ ਸਾਡੇ ਤੋਂ ਸਰ ਪ੍ਰਿੰਸੀਪਲ ਸਰ ਬਾਹਰ ਆ ਕੇ ਹੁਣ ਮੇਰਾ ਕੱਲੀ ਦਾ ਮੁੱਦਾ ਨਹੀਂ ਦਾ ਸਾਰੇ ਪੇਰਾਂ ਦਾ ਮੁੱਦਾ ਹੈ ਸਰ ਅਬ ਜੇ ਹਮ ਅਗਰ ਪ੍ਰਿੰਸੀਪਲ ਸਰ ਬਾਹਰ ਆ ਕੇ ਸਾਡੀ ਦੀਗ ਮੰਨ ਤੁੰ ਤੋਂ ਬਾਹਰ ਆ ਕੇ ਦੇ ਅੰਦਰੋਂ ਏਸੀ ਰੂਮ ਤੋਂ ਬਾਹਰ ਨਿਕਲਣਾ ਅਸੀਂ ਵੀ ਖੜੇ ਹਾਂ ਅਸੀਂ ਵੀ ਏਸੀਆਂ ਜ਼ਰਨ ਵਾਲੀ ਲੋਕ ਹੈ ਅੱਜ ਵੀ ਬਾਹਰ ਹੀ ਖੜੇ ਹਾਂ ਸਰ ਤੇ ਬਾਹਰ ਆਉਣ ਸਾਡੇ ਪੇਰਾਂ ਦੀ ਗੱਲ ਸੁਣਨ ਪਰ ਦਾ ਸਿਰਫ ਜਾਂ ਤਾਂ ਇਹਨਾਂ ਨੂੰ ਹੋਲੀ-ਹੋਲੀ ਪ੍ਰਾਈਵੇਟ ਲਿਖ ਦੇਣਾ ਆਪਾਂ ਕਹਿਣਾ ਲੋਕਾਂ ਨੂੰ ਆ ਨਾਲ ਨਾਲ ਆਪੇ ਢਿਲ ਕਰ ਲਾਗੇ ਚਾਹੀਏ ਜੋ ਦੋ ਤੀ ਵੱਧ ਦੇ ਦੀ ਹੈ ਹਨ ਜੀ ਤੇ ਉਸ ਜਾਂ ਫਿਰ ਇਹ ਵਨ ਨੂੰ ਅੰਡਰ ਪ੍ਰੋਪਰ ਆਪ ਦੇ ਕਰਨ ਸੀ ਸਾਹਿਬ ਗਾਈਡਲਾਈਨਸ ਕਰਨ ਬਿਕ ਪ੍ਰੋਪਰ ਜੀਟੀਐਸ ਤੇ ਦਾਇਰਤ ਹਰ ਇੱਕ ਵੈਨ ਦੇ ਵਿੱਚ ਹੋਵੇ ਪ੍ਰੋਪਰ ਇੱਕ ਫੀਮੇਲ ਸਟਾਫ ਹਰ ਇੱਕ ਵੈਨ ਦੇ ਵਿੱਚ ਹੋਵੇ। ਨਹੀਂ ਨਹੀਂ ਜੀ ਵੀਰ ਜੀ ਨਾਲ ਜੋ ਕੋਈ ਨਹੀਂ ਹੈਗਾ। ਉਹ ਡਰਾਈਵਰ ਹੁੰਦਾ। ਸਰ ਇੱਕ ਜੇ ਮੇਰੇ ਬੱਚੇ ਸਕੂਲ ਵਿੱਚ ਰਹਿੰਦੇ ਆ ਪਹਿਲੀ ਉਹ ਤਾਂ ਮੈਂ ਕੋਸ਼ਿਸ਼ ਕਰੂੰਗੀ ਨਾ ਰੱਖਾਂ। ਇਨ ਕੇਸ ਚਲੋ ਬਹੁਤ ਵੱਡਾ ਸੁਪਨੇ ਸਪਾਰਸ਼ਾਂ ਲਵਾ ਲਵਾ ਸਰ ਅੱਦਮਿਸ਼ਨ ਕਰਾਈਆ ਸਰ ਲੈ ਮਿਲ ਕੇ ਕਰ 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 ਕੇ। ਜੇ ਮੇਰੇ ਬੱਚੇ ਸਕੂਲ ਚ ਰਹਿੰਦੇ ਹਰ ਇੱਕ ਪੇਰੈਂਟ ਦਾ ਕੁੱਤਣਾ ਹੁੰਦਾ ਮੇਰਾ ਬੱਚਾ ਵੱਡੇ ਤੋਂ ਵੱਡੇ ਸਕੂਲ ਵਿੱਚ ਪੜੇ। ਹਰ ਇੱਕ ਪੇਰੈਂਟ ਇਹ ਵੀ ਸੋਚ ਰਹਾ ਸਰ ਜੇ ਮੇਰੇ ਬੱਚੇ ਇੱਥੇ ਰਹਿੰਦੇ ਮੈਨੂੰ ਰਿਟਨ ਤੇ ਦੇਣ ਵੀ ਮੇਰੇ ਅਸਟਮੈਂਟ ਦਾ ਸਮਾ ਕੋਈ ਉਹਨਾਂ ਨੂੰ ਪਰਸਲਟੀ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇਹੀ ਨੀਦ ਬਸ ਹੈ। ਮੈਂ ਪਰਿੰਦਲ ਇਹ ਬੱਚਾ ਕੱਲਾ ਇਹ ਭੈਂਦੀਆਂ ਦਾ ਬੱਚਾ ਨਹੀਂ ਹੈ, ਇੱਕ ਇੱਕ ਬੱਲੇ ਦਾ ਬੱਚਾ ਨਹੀਂ ਹੈ। ਇਹ ਬੱਚਾ ਕਿਸੇ ਦਾ ਵੀ ਹੋ ਸਕਦਾ ਹੈ। ਇਹ ਜਾਤੀ ਨਾ ਦਾ ਅਸੀਂ ਸਮਾਂਗੇ। ਇਹ ਜਾਤੀ ਬਿਲਕੁਲ ਨਾ ਇਨਸਾਫੀ ਹੈ ਕਿ ਇੱਕ ਡਰਾਈਵਰ ਕਿ ਜਿਹੜਾ ਕਿ ਇੱਕ ਇੱਕ ਆਪਾਂ ਸਕੂਲ ਨੂੰ ਕਹਿੰਦੇ ਕਿ ਮਾਵਾ ਬਾਪ ਨਾਲੋਂ ਵੱਧ ਹੁੰਦਾ ਸਕੂਲ ਤੇ ਉਹਦਾ ਡਰਾਈਵਰ ਕਿ ਬੱਚੇ ਨਾਲ ਛੇੜਖਾਣੀ ਕਰੇ। ਇੱਕ ਪਾਸੇ ਸਕੂਲ ਕਹਿੰਦਾ ਕਿ ਬੱਚਾ ਪ੍ਰਾਈਵੇਟ ਹੈ ਤੇ ਦੂਸਰੇ ਪਾਸੇ ਉਹਨਾਂ ਦਾ ਆਪ ਦਾ ਕੂਡਾ ਨਾਮ ਲਗਾਈ ਹੋਤਾ ਹੈ ਇਹ ਕਿੱਥੋਂ ਦਾ ਇਨਸਾਫ ਹੈ ਇਹਦੇ ਚ ਇੱਕ ਲੇਡੀਜ਼ ਜਿਵੇਂ ਕੂਰੀਨਪੁਰ ਦੇ ਆਰਡਰ ਹੈ ਲੇਡੀ ਸਟਾਫ ਵੀ ਹੋਣਾ ਚਾਹੀਦਾ ਹੈ ਤੇ ਬੀਬੀ ਸਾਹਿਬ ਨੂੰ ਇੱਕ ਜਿਵੇਂ ਜੀਪੀਐਸ ਦੇ ਨਾਲ ਕੈਮਰੇ ਦਾ ਸਿਸਟਮ ਵੀ ਹੋਣਾ ਚਾਹੀਦਾ ਹੈ ਸਕੂਲ ਇਸ ਗੱਲ ਦੇ ਜਿਹੜੀ ਕੋਆਰਡੀਨੇਟਰ ਮੈਡਮ ਹੈ ਉਹ ਬਿਲਕੁਲ ਸਟਾਫ ਲੋਕਾਂ ਨਾਲ ਗਲਤ ਬਿਹੇਵੀਅਰ ਕਰਦੀ ਹੈ ਤੇ ਇਹ ਮਲਗੀ ਜਾਤੀ ਨਾਦਾ ਵੀ ਰਾਵਾਂਗੇ ਅਸੀਂ ਪਬਲਿਕ ਦੇ ਵਿੱਚ ਐਸਪੀ ਦੀ ਮਾ ਵੀ ਮੰਗਵਾਵਾਂਗੇ ਇਹ ਅਸੀਂ ਇੱਕੋ ਗੱਲ ਅਪੀਲ ਕਰਦੇ ਹਾਂ ਕਿ ਬੱਚਾ ਨੂੰ ਆਪ ਦੇ ਅੰਡਰਲਾਈਨ ਤੇ ਤਾਂ ਜੋ ਕਿਸੇ ਵੀ ਬੱਚੇ ਨਾਲ ਜਾਤੀ ਨਾ ਹੋਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੱਜਦਾਰ ਕਰਮਜੀਤ ਸਿੰਘ ਪ੍ਰਧਾਨ ਗੱਤਕਾ ਦਲ ਪੰਜਾਬ ਹੈੱਡਕੁਆਰਟਰ ਅਕਸ਼ਰੀ ਦੰਦਮਾਨ ਸਾਹਿਬ ਤਲਵੰਡੀ ਸਾਬ ਤੋਂ ਪਹੁੰਚੇ ਆ ਜੀ ਹਾਂਜੀ ਹਾਂਜੀ ਅਸੀਂ ਅਸੀਂ ਇਸ ਇੱਥੋਂ ਸਾਨੂੰ ਖਬਰ ਲੱਗੀ ਸੀ ਉਸ ਬੱਚੀ ਨੂੰ ਅਸੀਂ ਪਰਿਵਾਰ ਨੂੰ ਘਰੇ ਜਾ ਕੇ ਵੀ ਉਹ ਬੱਚੀ ਦਾ ਅਸੀਂ ਪਤਾ ਲਿਆ ਦੋ ਦਿਨ ਪਹਿਲਾਂ ਮਿਲ ਕੇ ਆਏ ਆ ਜਿਹੜਾ ਉਹ ਹਰਕਤ ਕਰਨ ਵਾਲਾ ਬੰਦਾ ਜਿਹੜਾ ਉਹ ਗ੍ਰਿਫਤਾਰ ਹੋ ਗਿਆ ਉਹਦੇ ਉੱਤੇ ਪਰਚਾ ਦਰਜ ਹੋ ਗਿਆ ਪਰ ਜਿਹੜੇ ਸਕੂਲ ਵਾਲਿਆ ਇਹਨਾਂ ਦੇ ਕੰਨ ਦੇ ਉੱਤੇ ਇੱਕ ਜੂਨ ਹੀ ਸਰਕੇ ਇਹਨਾਂ ਨੇ ਮਤਲਬ ਇਹਨਾਂ ਦਾ ਮਤਲਬ ਸਿਰਫ ਤੁਹਾਡੇ ਪੰਜਾਬ ਦਾ ਪੈਸਾ ਲੁੱਟਣ ਤੇ ਆ ਕਿ ਪਿਸਾ ਭਰਾਉਣਦੇ ਆ ਇਹਨਾਂ ਨੂੰ ਤੁਹਾਡੇ ਬੱਚਿਆਂ ਨਾਲ ਇਥੋਂ ਪਤਾ ਲੱਗਦਾ ਵੀ ਕੋਈ ਵੀ ਲਗਾਓ ਨਹੀਂ ਆਪਾਂ ਟੀਚਰ ਨੂੰ ਟੀਚਰ ਨੂੰ ਜਿਹੜਾ ਮਾਪਿਓ ਸਮਝਦੇ ਆ ਆਪਾਂ ਕਹਿੰਦੇ ਆ ਵੀ ਬੱਚਿਆਂ ਦਾ ਜਨਮ ਦੇਣ ਵਾਲਾ ਮਾਪਿ ਮਾਪੇ ਪਹਿਲਾ ਹੁੰਦਾ ਜਿਹੜੇ ਟੀਚਰ ਹੁੰਦੇ ਨੇ ਗੁਰੂ ਹੁੰਦੇ ਨੇ ਇਹ ਇਹ ਦੂਜੇ ਮਾਪੇ ਆ ਜਿਹੜੇ ਬੱਚਿਆਂ ਦੀ ਪਾਲਣਾ ਪੋਸਣਾ ਕਰਦੇ ਆ ਤੇ ਉਹਨਾਂ ਨੇ ਬੱਚੇ ਨਾਲ ਐਡਾ ਹਾਦਸਾ ਹੋਣ ਦੇ ਬਾਵਜੂਦ ਬੱਚੇ ਦਾ ਇੱਕ ਪਤਾ ਤੱਕ ਨਹੀਂ ਲਿਆ ਇਥੋਂ ਦੇਖ ਕੇ ਉਹਨਾਂ ਦੇ ਪੇਰੈਂਟਸ ਨੇ ਜਦੋਂ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਰੂਟ ਦੇ ਅਗਿਆਰ ਕੀਤਾ ਉਹੀ ਸੇ ਗੱਲ ਤੋਂ ਮਤਲਬ ਦੀ ਪੱਲਾ ਛੜਾ ਗਏ ਕਹਿੰਦੇ ਵੀ ਜਿਹੜੀਆਂ ਬੱਸਾਂ ਇਹ ਪ੍ਰਾਈਵੇਟ ਆ ਅਸੀਂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਕਰਦੇ ਹੱਥ ਜੋੜ ਕੇ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਆ ਅੱਜ ਇਹਨਾਂ ਨਾਲ ਹੋਈ ਆ ਕੱਲੋ ਥੋੜੇ ਵੀ ਕਿਸੇ ਬੱਚੇ ਨਾਲ ਹੋ ਸਕਦੀ ਐ ਅੱਗ ਜੇ ਕਿਸੇ ਤੇ ਲੱਗੀ ਆ ਤਾਂ ਤੁਹਾਡਾ ਫਰਜ਼ ਬਣਦਾ ਉਹਨਾਂ ਦੇ ਨਾਲ ਖੜੋ ਇਹਨਾਂ ਦੇਖੋ ਵੀ ਉਹਨਾਂ ਉਹ ਪ੍ਰੋਬਲਮ ਚ ਨੇ ਅਸੀਂ ਨਾ ਆਈਏ ਕਿਸੇ ਨਾਲ ਵੀ ਇਹ ਟੱਕਾ ਹੋ ਸਕਦਾ ਕੱਲੋ ਫਿਰ ਤੁਹਾਡੇ ਨਾਲ ਕੌਣ ਖੜੂਗਾ ਸੋ ਪੰਥ ਵੱਲੋਂ ਅਸੀਂ ਡਟ ਕੇ ਹਮਾਇਤ ਆ ਅਸੀਂ ਮੋਢਾ ਮੋਢਾ ਲਾ ਕੇ ਇਸ ਪਰਿਵਾਰ ਨਾਲ ਖੜੇ ਆ ਸੰਘਰਸ਼ ਤੱਕ ਜਿੱਥੇ ਤੱਕ ਵੀ ਜਾਣਾ ਪਊ ਅਸੀਂ ਜਾਵਾਂਗੇ ਚਾਚਾ ਨਾਲ ਬਟਿਕ ਨੂੰ ਕੀ ਆਇਆ ਬਾਬਾ ਜੀ ਸਾਡੇ ਕੋਲੇ ਕੋਈ ਕੋਈ ਉਹਨਾਂ ਬੰਦਿਆਂ ਨੇ ਕੰਟੈਕਟ ਨਹੀਂ ਕਰਿਆ ਅਸੀਂ ਕੱਲ ਦਾ ਪਾਇਆ ਸੀਗਾ ਉਹਨਾਂ ਦਾ ਤਾਂ ਇੱਕੋ ਤੱਕ ਦੱਸ ਦਿਆ ਵੀ ਕੋਈ ਬੰਦਾ ਕਿੱਡੀ ਵੀ ਪ੍ਰੋਬਲਮ ਚ ਹੋਵੇ ਕੋਈ ਪੇਰੈਂਟ ਤੇ ਜਾਂ ਉਹਨਾਂ ਦੇ ਬੱਚੇ ਉਹ ਪਹਿਲਾਂ ਉਹਨਾਂ ਨੂੰ ਮੈਸੇਜ ਛੱਡਦੇ ਆ ਜੇ ਉਹਨਾਂ ਨੇ ਮੈਸੇਜ ਸੀਨ ਕਰਿਆ ਤਾਂ ਉਹ ਗੱਲ ਕਰਦੇ ਨਹੀਂ ਗੱਲ ਹੀ ਨਹੀਂ ਕਰਦੇ ਇੱਥੋਂ ਤੱਕ ਕਿ ਉਹ ਗੱਲ ਵੀ ਨਹੀਂ ਕਰਦੇ ਇੰਨਾ ਇੰਨਾ ਦਾ ਸਟੇਟਸ ਜਿਹੜਾ ਇਹਨਾਂ ਨੇ ਚੱਕਿਆ ਪਿਆ ਇਹ ਇਹ ਮੂਰਖ ਦਾ ਇਹ ਆਪਣੇ ਲੋਕਾਂ ਦੀ ਬੜੇ ਵੱਡੇ ਵੱਡੇ ਸਕੂਲ ਆ ਤੁਸੀਂ ਇੱਥੇ ਡੋਨੇਸ਼ਨਾਂ ਵੀ ਦਿੰਦੇ ਹੋ ਰਿਸ਼ਵਤਾ ਦੇ ਦੇ ਬੱਚੇ ਭਰਤੀ ਕਰਾਉਂਦੇ ਆ ਅਫਸਰਾਂ ਦੀਆਂ ਸਪਾਰਸ਼ਾਂ ਆਪਾਂ ਬੱਚੇ ਭਰਤੀ ਕਰਾਉਂਦੇ ਆ ਆ ਕੁਝ ਕਰਨ ਨੂੰ ਭਰਤੀ ਕਰਾਉਂਦੇ ਆ ਆਪਾਂ ਆਪਾਂ ਬੱਚਿਆਂ ਨੂੰ ਜੇ ਆਪਦੀ ਸਿੱਖਿਆ ਹੈਡ ਚੰਗੇ ਸਕੂਲ ਦੇ ਵਿੱਚ ਪੜ੍ਹਾ ਸਕਦੇ ਆ ਅੱਜ ਕੱਲ ਦਾ ਸਰਕਾਰੀ ਸਕੂਲਾਂ ਦੇ ਵਿੱਚ ਬੜੀਆਂ ਵੱਡੀਆਂ ਪੜਾਈਆਂ ਇੱਥੇ ਨਾ ਮੈਨੂੰ ਸਵੇਰੇ ਵੀ ਫੋਨ ਆਇਆ ਮੈਂ ਨਾ ਨਹੀਂ ਲੈਣਾ ਚਾਹੁੰਦਾ ਇੱਕ ਇੱਥੇ ਟੀਚਰ ਆਗਾ ਉਹ ਮੇਰਾ ਜੂਨੀਅਰ ਆ ਗੁਰਕਾਸ਼ੀ ਯੂਨੀਵਰਸਿਟੀ ਦੇ ਵਿੱਚ ਮੇਰਾ ਜੂਨੀਅਰ ਆ ਉਹਦਾ ਮੈਨੂੰ ਉਹ ਮੇਰੇ ਤੋਂ 3 ਸਾਲ ਜੂਨੀਅਰ ਆ ਹਲੋ ਬਹੁਤ ਛੋਟੇ ਲੈਵਲ ਦਾ ਹਲੋ ਕੋਰਸ ਕਰੀ ਜਾਂਦਾ ਉਹ ਇੱਥੇ ਵਿਚਾਰਾ ਟੀਚਰ ਲੱਗਿਆ ਹੋਇਆ ਉਹ ਕਹਿੰਦਾ ਬਾਬਾ ਜੀ ਤੁਸੀਂ ਸਾ ਇਹ ਤੇ ਉਹ ਸਕੂਲ ਜਿਹੜੇ ਇਹ ਜਿਨ੍ਹਾਂ ਦੀ ਆਪਦੀ ਭਰਾਈ ਦਾ ਮਿਆਰ ਇੱਕ ਪਾਸੇ ਤੁਹਾਡੇ ਕੋਲੇ ਮਲੇ ਟੈਕਨੈਟ ਕਲੀਅਰ ਸਟੂਡੈਂਟ ਟੀਚਰ ਹੁੰਦੇ ਆ ਸਰਕਾਰ ਇਹਦੇ ਪ੍ਰਬੰਧ ਕਰਦੀ ਆ ਟੈਕਨੈਟ ਕਲੀਅਰ ਟੀਚਰ ਹੁੰਦੇ ਆ ਉੱਤੇ ਆਪਾਂ ਉਹਨੂੰ ਆਪਾਂ ਸਟੇਟਸ ਘੱਟ ਮੰਨਦੇ ਆ ਲੋਕਾਂ ਦੇ ਵਿੱਚ ਇਹ ਮੰਨਦੇ ਆ ਵੀ ਆਪਾਂ ਜੀ ਕੀ ਕਹਾਂ ਵੀ ਮੇਰਾ ਸਕੂਲ ਮੇਰਾ ਬੱਚਾ ਜਿਹੜਾ ਉਹ ਜੀ ਵੀ ਰਚ ਨਹੀਂ ਪੜਦਾ ਜੀ ਮੇਰਾ ਬੱਚਾ ਜਿਹੜਾ ਫਲਾਣੇ ਪਬਲਿਕ ਸਕੂਲ ਤੋਂ ਪੜਦਾ ਉਹਨੂੰ ਸਟੇਟਸ ਦੇ ਮਾਰੀ ਇਹਦੇ ਸਕੂਲਾਂ ਦੇ ਵਿੱਚ ਬੱਚੇ ਭੇਗੀ ਜਾਂਦੇ ਹੋ ਬੱਚਿਆਂ ਨਾਲ ਕੀ ਕੁਝ ਹੋਈ ਜਾਂਦਾ ਇਹ ਇਹਦੇ ਸੋਚਣ ਦੀ ਲੋੜ ਆ ਜੀ ਹਨਾ ਜੀ ਉਹਦੇ ਬਾਰੇ ਗੱਲਬਾਤ ਕਰ ਰਹੇ ਨੇ ਕਦੋਂ ਦੀ ਘਟਨਾ ਹੈ ਤੇ ਕੀ ਕਾਰਵਾਈ ਕੀਤੀ ਗਈ ਕੋਲ ਕੋਲੀ ਬਣੇ ਇਸ ਮਾਮਲੇ ਤੇ ਪਿਛਲੇ ਦਿਨੇ ਇੱਕ ਜੇਵੀਅਰ ਸਕੂਲ ਦੀ ਜਿਹੜੀ ਲੜਕੀ ਫੜਦੀ ਸੀ ਤੇ ਉਹਦੇ ਨਾਲ ਜਿਹੜਾ ਡਰਾਈਵਰ ਸੀਗਾ ਵੈਨ ਦਾ ਉਹਦੇ ਵੱਲੋਂ ਕੋਈ ਛੇੜਖਾਨੀ ਵਗੈਰਾ ਸੀ ਜਿਹੜੇ ਅਲੀਗੇਸ਼ਨ ਸੀਗੇ ਉਸ ਸੰਬੰਧੀ ਜਿਹੜੀ ਹੈਗੀ ਐਫ ਆਈ ਆਰ ਥਾਣਾ ਥਰਮਲ ਵਿਖੇ ਅ ਦਰਦਿਸ਼ਟਰ ਉਹਦੀ ਜਿਹੜੀ ਤਸਵੀਰ ਹੰਮਲੇ ਵਿੱਚ ਲਿਆਂਦੀ ਜਾ ਰਹੀ ਹੈ ਤੇ ਅੱਜ ਜਿਹੜਾ ਹੈਗਾ ਇੱਥੇ ਸਾਨੂੰ ਸੀਗਾ ਵੀ ਜਿਹੜਾ ਹੈਗਾ ਜੇਵੀਅਰ ਸਕੂਲ ਕਾਲਜ ਮਰ ਹਾਂ ਪੇਰੈਂਟ ਵੱਲੋਂ ਤੇ ਹੋਰ ਜਤੀਵੰਦੀਆਂ ਵੱਲੋਂ ਦਰਨਾ ਕੀਤਾ ਜਾ ਰਿਹਾ ਹੈ ਜਿਸ ਬੰਦੀ ਜਿਹੜਾ ਲਾਂਡ ਆਰਡਰ ਦੀ ਸਿੱਧੀ ਨੂੰ ਦੇਖਦੇ ਹੋਏ ਜਿਹੜੀ ਹੈਗੀ ਫੋਰਥ ਜਿਹੜੀ ਹੈਗੀ ਹੈ ਕੀਤੀ ਗਈ ਹੈ ਤਾਂ ਜੋ ਕੋਈ ਵੀ ਅਨਸੰਖਾਵੀ ਘਟਨਾ ਨਾ ਵਾਪਰੇ। આરોપી ਲੈ ਕੇ ਸਾਨੂੰ ਸਾਹਮਣੇ ਉਸ ਸੰਬੰਧੀ ਜਿਹੜਾ ਹੈਗਾ ਤੁਹਾਨੂੰ ਜਾਣਕਾਰੀ ਹੈਗੀ ਆ ਆਪਣਾ ਸੰਬੰਧਿਤ ਜਿਹੜਾ ਐਸਐਸਓ ਦੇ ਸਕਦੇ ਹੋ ਸਾਰੀ ਜਾਣਕਾਰੀ।